ਜੇ ਕੰਮਕਾਰ ਕਰਨ, ਭੁੱਖਾ ਨਹੀਂ ਮਰ ਸਕਦਾ ਇੱਥੇ। ਵੀਹ ਰੁਪਈਆਂ ਦਾ ਲੰਗਰ ਇੱਕ ਵਾਰੀ ਗੁਰੂ ਸਾਹਿਬ ਨੇ ਸਾਧੂਆਂ ਨੂੰ ਛਕਾਇਆ ਸੀ, ਉਹ ਵੀਹ ਰੁਪਈਆਂ ਦਾ ਵਿਆਜ ਹੀ ਨਹੀਂ ਮੁੱਕ ਰਿਹਾ। ਚਾਹੇ ਤੁਰਕੀ 'ਚ ਭੁਚਾਲ ਆ ਜੇ, ਚਾਹੇ ਦੁਨੀਆ 'ਚ ਕਿਤੇ ਕੋਈ ਆਫਤ ਆ ਜੇ, ਰੈੱਡ ਕਰਾਸ ਪਹੁੰਚੇ ਨਾ ਪਹੁੰਚੇ, ਸਾਡਾ ਲੰਗਰ ਲੱਗ ਜਾਂਦਾ ਉੱਥੇ ਪਹਿਲਾਂ। ਕਾਰਨ ਅਸੀਂ ਸਾਨੂੰ ਉਹਨਾਂ ਨੇ ਪ੍ਰੇਰਣਾ ਦਿੱਤੀ ਹੋਈ ਹੈ। ਸੋ ਇਸ ਕਰਕੇ ਮੈਂ ਕਹਿੰਦਾ ਸ਼ਹੀਦਾਂ ਵਾਸਤੇ ਕੋਈ ਪੈਸੇ ਦੇਣੇ ਕਿ ਇਹ ਕੋਈ ਅਸਾਨ ਨਹੀਂ। ਮੈਂ ਮੰਗ ਪੱਤਰ ਨਹੀਂ ਕਹਿੰਦਾ ਹੁੰਦਾ, ਮੈਂ ਇਹਨੂੰ ਹੱਕ ਪੱਤਰ ਕਹਿੰਦਾ। ਸੋ ਹੱਕ ਬਣਦਾ ਸ਼ਹੀਦਾਂ ਦਾ ਕਿ ਭਾਈ ਦੇਸ਼ ਵਾਸਤੇ ਅਸੀਂ ਜਾਨਾਂ ਦਿੱਤੀਆਂ ਨੇ ਤੇ ਤੁਸੀਂ ਦੇਸ਼ ਵਾਸਤੇ ਕੰਮ ਕਰੋ, ਲੋਕਾਂ ਦੀਆਂ ਜ਼ਿੰਦਗੀਆਂ ਸੁਖਾਲੀਆਂ ਕਰੋ, ਰੋਜ਼ਗਾਰ ਦਿਓ, ਉਹਨਾਂ ਦੇ ਜਾਨ ਮਾਲ ਦੀ ਰਾਖੀ ਕਰੋ, ਉਹ ਅਸੀਂ ਕਰ ਰਹੇ ਹਾਂ। ਬਹੁਤ ਜ਼ਿਆਦਾ ਮੈਂ ਨਹੀਂ ਬੋਲਣਾ ਕਿਉਂਕਿ ਆਪਾਂ ਤਾਂ ਇੱਥੇ ਹਰ ਰੋਜ਼ ਆਉਂਦੇ ਰਹਿੰਦੇ ਹਾਂ, ਮਿਲਦੇ ਰਹਿੰਦੇ ਹਾਂ, ਪਰ ਮੈਨੂੰ ਇੰਨੀ ਖੁਸ਼ੀ ਹੈ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਆਏ ਹੋ। ਅੱਜ ਕੱਲ੍ਹ ਇਹੋ ਜਿਹੇ ਫੰਕਸ਼ਨਾਂ ਤੇ ਲੋਕ ਜਾਣੋਂ ਹਟ ਗਏ, ਕਿਉਂਕਿ ਵਿਸਾਰ ਤੇ ਆਪਾਂ ਵਿਸਾਰਨਾ ਨਹੀਂ ਉਹਨਾਂ ਨੂੰ ਮਨੋਂ। ਅਸੀਂ ਤਾਂ ਸਹੁੰ ਵੀ ਖਟਕੜ ਕਲਾਂ ਚੁੱਕੀ ਸੀ, ਅਸੀਂ ਤਾਂ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾ ਕੇ ਆਪਣੀ ਰੈਲੀਆਂ ਸ਼ੁਰੂ ਤੇ ਖਤਮ ਕਰਦੇ। ਸੋ ਤੁਸੀਂ ਸੰਗਰੂਰ ਵਾਲਿਆਂ ਨੇ ਪਹਿਲੀ ਵਾਰ ਮੈਨੂੰ ਪਾਰਲੀਮੈਂਟ 'ਚ ਭੇਜਿਆ, ਸੁਨਾਮ ਵਾਲਿਆਂ ਦਾ ਬੜਾ ਵੱਡਾ ਯੋਗਦਾਨ ਸੀ ਉਹ 'ਚ, ਤੇ ਮੈਂ ਜਾ ਕੇ ਉੱਥੇ ਬੋਲਿਆ, ਸ਼ਹੀਦਾਂ ਦੀਆਂ ਗੱਲਾਂ ਕੀਤੀਆਂ ਤੇ ਅੱਜ ਰਿਕਾਰਡ ਤੇ ਨੇ ਉਹ। ਤੇ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ, ਖਾਸ ਤੌਰ ਤੇ ਸੰਗਰੂਰ ਵਾਲਿਆਂ ਨੇ, ਕਿ ਅੱਜ Punjab ਦੇ ਵਿੱਚ ਬਾਨਵੇਂ ਸੀਟਾਂ ਨਾਲ ਸਭ ਤੋਂ ਵੱਡੇ ਬਹੁਮਤ ਦੇ ਨਾਲ ਤੁਹਾਡੀ ਸਰਕਾਰ ਹੈ, ਲੋਕਾਂ ਦੀ ਸਰਕਾਰ ਹੈ, ਜਿਹਦੇ 'ਚ ਪਚਵੰਜਾ ਹਜ਼ਾਰ ਤੋਂ ਵੱਧ ਆਪਾਂ ਨੌਕਰੀਆਂ ਦੇ ਚੁੱਕੇ ਹਾਂ। ਦਸ ਲੱਖ ਰੁਪਈਆ ਇੱਕ ਪਰਿਵਾਰ ਦਾ ਜੀਵਨ ਦਾ ਬੀਮਾ ਕਰਤਾ, ਨਾ ਕੋਈ ਫਾਰਮ ਭਰਨਾ ਹੈ, ਪਰਮਾਤਮਾ ਨਾ ਕਰੇ, ਰੱਬ ਨਾ ਕਰੇ ਕੋਈ ਬਿਮਾਰੀ ਹੋ ਗਈ ਤਾਂ ਜਾਓ ਹਸਪਤਾਲ 'ਚ, ਹਸਪਤਾਲ ਪੰਜ ਸੌ ਬਵੰਜਾ ਪ੍ਰਾਈਵੇਟ ਹਸਪਤਾਲ ਨਾਲ ਕਾਇਮ ਕਰਤੇ, ਹਜ਼ਾਰ ਕਰ ਦਾਂਗੇ ਜਲਦੀ ਤੁਹਾਨੂੰ। ਸਰਕਾਰੀ ਸਾਰੇ ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਭ ਸਰਕਾਰ ਕਰੂਗੀ ਤੁਹਾਡੇ ਵੱਲੋਂ। ਭਾਈ ਤੁਸੀਂ ਦਸ ਲੱਖ ਰੁਪਏ ਦਾ। ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਹਸਪਤਾਲ ਬਣ ਰਹੇ ਨੇ, ਤਹਿਸੀਲ ਕੰਪਲੈਕਸ ਬਣ ਰਹੇ ਨੇ, ਬਿਜਲੀ ਆ ਰਹੀ ਹੈ। ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਬਾਅਦ ਕੱਸੀਆਂ ਦਾ ਪਾਣੀ ਦੇਖਿਆ ਲੋਕਾਂ ਨੇ, ਬਦਲ ਰਹੀ ਹੈ ਤਸਵੀਰ। ਰੰਗ ਰੰਗਲਾ Punjab ਕਿਹਾ ਸੀ, ਹਰ ਰੋਜ਼ ਬੁਰਸ਼ ਫੜਿਆ ਹੋਇਆ ਮੈਂ ਤਾਂ ਹਰ ਰੋਜ਼ ਕੋਈ ਨਾ ਕੋਈ ਰੰਗ ਭਰ ਦਿੰਦੇ ਆ ਵੀ ਸਾਡਾ ਰੰਗਲਾ Punjab ਬਣ ਜੇ। ਸਾਨੂੰ Punjab ਬਣਾ ਦਿਓ, ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ, ਸਾਡਾ ਤਾਂ Punjab ਹੀ ਵਾਪਸ ਕਰ ਦਿਓ ਬਸ।
ਸੋ ਤੁਹਾਡੇ ਪਿਆਰ ਤੇ ਆਸ਼ੀਰਵਾਦ ਨਾਲ ਜੋ ਜਿਸ ਤਰ੍ਹਾਂ ਤੁਸੀਂ ਤੁਹਾਡੀ ਸਲਾਹ ਨਾਲ ਚੱਲਦੇ ਆ, ਅੱਗੇ ਵੀ ਚੱਲਾਂਗੇ। ਹਮੇਸ਼ਾ ਕਾਨੂੰਨ ਲੋਕਾਂ ਦੇ ਹੱਕ 'ਚ ਬਣਾਉਂਦੇ ਰਹਾਂਗੇ। ਕੋਈ ਫਾਈਲ ਐਸੀ ਸਾਈਨ ਨਹੀਂ ਕਰਦੇ ਜਿਹਦੇ ਲੋਕਾਂ ਨੂੰ ਨੁਕਸਾਨ ਹੁੰਦਾ ਹੋਵੇ। ਸੋ ਤੁਹਾਡਾ ਆਸ਼ੀਰਵਾਦ, ਪਰਮਾਤਮਾ ਦਾ ਸਮੱਤ ਬਖਸ਼ੇ, ਪਰਮਾਤਮਾ ਬਲ ਬਖਸ਼ੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ! ਬਈ ਸੁਨਾਮ ਹੈ ਯਾਰ।